ਸਤਿ ਸ਼੍ਰੀ ਅਕਾਲ ਦੋਸਤੋ। ਮਾਲਟਾ ਇੱਕ ਸ਼ੈਨਗਨ ਕੰਟਰੀ ਹੈ, ਜਿਹਦੇ 'ਚ 29 ਕੰਟਰੀਆਂ ਸ਼ੈਨਗਨ ਜ਼ੋਨ ਦੇ ਵਿੱਚ ਆਉਂਦੀਆਂ, ਯੂਰਪੀਅਨ ਯੂਨੀਅਨ ਦਾ ਹਿੱਸਾ ਆ। ਤੇ ਜਿਹੜੇ ਬੰਦੇ ਨੂੰ ਮਾਲਟਾ ਦਾ ਵੀਜ਼ਾ ਮਿਲ ਜਾਂਦਾ ਆ, ਉਹ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਮੂਵ ਹੋ ਸਕਦਾ ਹੈ। ਸਾਡੇ ਕੋਲ ਹੈ ਮਾਲਟਾ ਦਾ ਸਟੂਡੈਂਟ ਵੀਜ਼ਾ, ਬਿਨਾ IELTS, PTE, ਕੁਛ ਲੋੜ ਨਹੀਂ ਕਿਸੇ ਚੀਜ਼ ਦੀ ਤੇ ਪੇਮੈਂਟ ਆਫਟਰ ਵੀਜ਼ਾ ਹੋਊਗੀ। ਸਿਰਫ ਐਡਮਿਸ਼ਨ ਦੀ ਪੇਮੈਂਟ ਪਹਿਲਾਂ ਲੈਣੀ ਆ, ਸਿਰਫ ਐਡਮਿਸ਼ਨ ਫੀਸ ਲੈਣੀ ਆ। ਬਾਕੀ ਜਿਹੜੀ ਟਿਊਸ਼ਨ ਫੀਸ, ਫੰਡਾਂ ਫੁੰਡਾਂ ਦਾ ਸਾਰਾ ਖਰਚਾ ਵੀਜ਼ੇ ਤੋਂ ਬਾਅਦ ਹੋਊਗਾ। ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਮਾਲਟਾ ਤੇ ਉਹਨੂੰ TRC card ਮਿਲ ਜਾਂਦਾ ਆ ਤੇ ਉਹ ਕਾਰਡ ਮਿਲਣ ਤੋਂ ਬਾਅਦ ਉਹ ਆਪਣੀ ਪੜ੍ਹਾਈ ਉੱਥੇ ਜਾਰੀ ਰੱਖਣਾ ਚਾਹੁੰਦਾ ਤਾਂ ਉਹਦੀ ਮਰਜ਼ੀ ਹੈ, ਤੇ ਜੋ ਉਹ ਆਸੇ-ਪਾਸੇ ਕਿਸੇ ਹੋਰ ਸ਼ੈਨਗਨ ਕੰਟਰੀ, ਜਿਵੇਂ ਕਿ ਫਿਨਲੈਂਡ, ਡੈਨਮਾਰਕ, ਜਰਮਨੀ, ਪੁਰਤਗਾਲ, ਇਟਲੀ, ਕਿਤੇ ਵੀ ਹੋਰ ਸ਼ੈਨਗਨ ਕੰਟਰੀ, ਸਵਿਟਜ਼ਰਲੈਂਡ ਵੀ ਉਹਨਾਂ ਵਿੱਚ ਮੂਵ ਹੋਣਾ ਚਾਹੁੰਦਾ ਆ ਤੇ ਉੱਥੋਂ ਉਹ ਮੂਵ ਹੋ ਕੇ ਉੱਥੇ ਆਪਦੀ ਸੈਟਿੰਗ ਕਰ ਸਕਦਾ ਆ। ਤੇ ਬਹੁਤ ਹੀ ਸਸਤਾ ਪੈਕੇਜ ਹੈਗਾ। ਤੇ ਜੇ ਕਿਸੇ ਨੇ ਅਪਲਾਈ ਕਰਨਾ ਹੋਵੇ, ਪਲੱਸ 2 ਪਾਸ ਹੋਵੇ, ਭਾਵੇਂ ਜਿੰਨਾ ਮਰਜ਼ੀ ਗੈਪ ਹੋਵੇ, ਤੇ ਕੋਈ ਆਈਲੈਟਸ ਦੀ ਲੋੜ ਨਹੀਂ, ਕੋਈ ਪਰਸੈਂਟੇਜ ਦੀ ਲੋੜ ਨਹੀਂ, ਜਿੰਨੀ ਮਰਜ਼ੀ ਪਰਸੈਂਟੇਜ ਹੋਵੇ, ਤੇ ਸਾਡੇ ਨਾਲ ਬੱਚਾ ਸੰਪਰਕ ਕਰੇ, ਅਸੀਂ ਉਹਨੂੰ ਸ਼ੈਨਗਨ ਕੰਟਰੀ ਮਾਲਟਾ ਦਾ ਸਟੂਡੈਂਟ ਵੀਜ਼ਾ ਦਿਵਾਵਾਂਗੇ। ਸਾਰਾ ਟੋਟਲ ਪ੍ਰੋਸੈਸ 3 ਤੋਂ 4 ਮਹੀਨੇ ਦਾ ਰਹੂਗਾ। 3 ਤੋਂ 4 ਮਹੀਨੇ ਦੇ ਵਿੱਚ ਬੱਚੇ ਨੂੰ ਮਾਲਟਾ ਦਾ ਸਟੂਡੈਂਟ ਵੀਜ਼ਾ ਮਿਲ ਜਾਵੇਗਾ। ਉੱਥੇ ਜਾ ਕੇ ਬੱਚਾ ਜੇ ਉੱਥੇ ਕੰਮ ਕਰਨਾ ਚਾਹੁੰਦਾ, ਨਾਲ ਪੜ੍ਹਾਈ ਦੇ ਨਾਲ ਕੰਮ ਕਰ ਸਕਦਾ ਤੇ ਪੜ੍ਹਾਈ ਤੋਂ ਬਾਅਦ ਉੱਥੇ ਆਪਦੀ ਜੌਬ ਲੈ ਕੇ ਉੱਥੇ ਸੈਟਲ ਵੀ ਹੋ ਸਕਦਾ। ਜੇ ਕਿਸੇ ਹੋਰ ਸ਼ੈਨਗਨ ਕੰਟਰੀ ਦੇ ਵਿੱਚ ਜਾਣਾ ਤੇ ਉੱਥੇ ਵੀ ਜਾ ਸਕਦਾ। Thank you.